ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਫਾਰਮ ਚੋਂ ਬਣਾ ਰਹੇ ਹਾਂ। ਵਧੀਆ ਵੀਰ ਕੋਲ ਸਾਰੀ ਬਰੀਡ ਆ। ਹੋਣਗੀਆਂ ਬਾਈ 35-35 ਲੀਟਰ, 40-40 ਲੀਟਰ ਆਪਣੇ ਕੋਲ, ਹੈ ਨਾ?
ਹਾਂਜੀ ਬਾਈ, 30 25, ਬਸ 30 25 ਇੱਥੇ ਹੈਗੀਆਂ ਨੇ।
ਠੀਕ ਆ ਬਾਈ।
ਹਾਂ ਹਾਂ, ਉਧਰ।
ਤੇ ਬਾਈ ਕੋਲ ਅੱਜ ਤਿੰਨ ਗਾਵਾਂ ਵਿਕਾਊ ਆ, ਜਰਸੀਆਂ ਹੀ ਆ ਤਿੰਨੇ ਹੀ ਟੌਪ ਦੀਆਂ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਹਜੇ ਗੱਭਣ ਆ, ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਾਈ ਮਨਵੀਰ ਸਿੰਘ ਮਾਨ, ਪਿੰਡ ਖੋਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਠੀਕ ਆ। ਠੀਕ ਆ ਬਾਈ।
ਰਾਮਪੁਰਾ ਫੂਲ ਤੋਂ 11 ਕਿਲੋਮੀਟਰ ਰਹਿ ਜਾਂਦਾ, ਇੱਧਰ ਚੌਕੇ, ਅਕਲੀਆ, ਜੋਗਾ ਇੱਧਰ ਆ ਜਾਂਦੇ ਆ।
ਠੀਕ ਆ। ਇਹ ਨੇੜੇ ਨੇੜੇ ਪਿੰਡ ਰਹਿੰਦੇ ਆ ਬਾਈ।
ਹਾਂਜੀ, ਇਹ ਨੇੜੇ ਪਿੰਡ ਰਹਿ ਜਾਂਦੇ ਆ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 7888300974।
ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ। ਇਧਰੋਂ ਸਟਾਰਟ ਕਰੀਏ।
ਹਾਂਜੀ ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਜੀ?
ਇਹ ਬਾਈ ਜੀ ਪਹਿਲਾ ਸੂਆ ਸੂਈ ਆ, ਮੰਨ ਕੇ ਚੱਲੋ ਪਲੂਣ ਸੂਈ ਆ ਤੇ ਪਰਸੋਂ ਦੀ ਸੂਈ ਆ ਇਹ।
ਪਲੂਣ ਸੂਈ ਆ। ਠੀਕ ਆ। ਪਰਸੋਂ ਦੀ ਸੂਈ ਹੈਗੀ।
ਹਾਂ, ਚਾਰ ਦੰਦ ਵੈੜ ਆ ਜੀ।
ਠੀਕ ਆ।
ਇਹਦਾ ਬੱਚਾ ਆ ਖੜਾ ਗਾ ਇੱਧਰ, ਫੀਮੇਲ ਕਾਫ ਆ, ਉਹ ਬੱਚਾ ਹੈਗਾ ਜੀ।
ਠੀਕ ਆ। ਬੱਚਾ ਚੰਗਾ ਹੈ ਨਾ?
ਹਾਂਜੀ ਹਾਂਜੀ
ਬੱਚਾ ਬਾਈ ਫੀਮੇਲ ਕਾਫ ਆ। ਬੱਚਾ ਚੈੱਕ ਕਰ ਲਓ, ਕੁਆਲਿਟੀ ਬੱਚੇ ਦੀ ਇੱਕ ਨੰਬਰ ਆ।
ਹਾਂਜੀ।
ਤੇ ਕਿੰਨਾ ਕੁ ਮਤਲਬ ਕਿ ਬੋਲਾ ਹਾਜ਼ਰ ਆ ਜੀ ਇਹਦੇ ਥੱਲੇ ਹੁਣ?
ਬੋਲਾ ਬਾਈ ਜੀ ਇਹਦੇ ਥੱਲੇ ਹੈਗਾ 14 ਤੋਂ 15 ਲੀਟਰ ਜਿਹੜਾ ਚੋਣ ਵਾਲਾ ਹੈ।
14 ਤੋਂ 15 ਲੀਟਰ ਮਤਲਬ ਕਿ ਚੋਣ ਵਾਲਾ ਬੋਲਾ ਤਿਆਰ ਆ।
ਹਾਂ, ਆਪਣਾ ਕੰਡਾ ਸੱਚ ਕਿਲੋ ਚ ਆ, ਕਿਲੋ।
ਠੀਕ ਆ ਜੀ।
ਹਾਂ, ਕਿਲੋ ਚ, ਕਿਉਂ ਨੈਸਲੇ ਨੂੰ ਪਾਉਣੇ ਆ ਨਾ ਦੁੱਧ, ਉਹਦਾ ਕਰਕੇ ਕਿਲੋ ਚ ਆ, ਕਿਲੋ ਚ।
ਕਿਲੋ ਵਾਲਾ। ਠੀਕ ਆ ਜੀ। ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਜੀ ਐਸਟੀਮੇਟ ਜੀ?
ਦੁੱਧ ਬਾਈ ਜੀ ਜਿਹੜਾ ਵੱਛੀ ਨੂੰ ਦੇਖ ਕੇ ਲੱਗਦਾ ਪਾ ਦੂਗੀ 20 ਪਲੱਸ ਕਰੂਗੀ ਜੀ ਆਰਾਮ ਨਾਲ।
ਠੀਕ ਆ ਬਾਈ।
ਹਾਂਜੀ
ਬਾਕੀ ਅਡਰ ਬਹੁਤ ਸੋਹਣਾ ਤਿਆਰ ਕਰਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਬਾਈ ਅਡਰ ਦੀ ਫਿਟਿੰਗ ਚੈੱਕ ਕਰ ਲਓ, ਇੱਕੋ ਜਿਹਾ ਥਣ ਆ।
ਜਮਾਂ ਇੱਕੋ ਜਿਹਾ ਜੀ, ਜਮਾਂ ਪੂਰਾ ਵਧੀਆ, ਕੋਈ ਐ ਹੈ ਨਹੀਂ, ਠੰਡੀ ਸੀਲ ਆ, ਵਧੀਆ ਠੀਕ ਆ ਮੈਡਮ।
ਪੂਰਾ ਫੁੱਲ ਭਰਿਆ ਵਾ, ਜਿੰਨਾ ਮਗਰ ਨੂੰ ਆ ਉਨਾ ਹੀ ਮੂਹਰ ਨੂੰ ਆ।
ਹਾਂਜੀ ਹਾਂਜੀ ਹਾਂਜੀ
ਇੱਕੋ ਜਿਹੇ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੀ ਤੇ ਲੱਗੇ ਹੋਏ ਆਗੇ। ਬਾਈ ਖੋਲ ਦੇ ਤੇ ਤੋੜ ਦੇ।
ਹਾਂਜੀ
ਕੱਦ ਵਿੱਡ ਚੰਗਾ, ਬਰੀਡ ਚੰਗੀ ਆ, ਫੁੱਲ ਬਰੀਡ ਆ। ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ, ਬਹੁਤ ਪਿਆਰੀ ਆ। ਲੰਮੀ ਤੋਰ ਦੋ ਬਾਈ ਇੱਧਰ ਨੂੰ।
ਹਾਂਜੀ ਹਾਂਜੀ
ਲੈ ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਹੈਗੀ। ਫੁੱਲ ਵਜਨ ਵਾਲੀ ਵੈੜ ਆ, ਢਾਂਚਾ ਢੂੰਚਾ ਵੈੜ ਦਾ ਬਹੁਤ ਚੰਗਾ ਗਾ। ਬਾਕੀ ਅਡਰ ਦੀ ਕੁਆਲਿਟੀ ਖੁਦ ਹੀ ਦੱਸਦੀ ਆ ਕਿ ਇੰਨਾ ਚੰਗਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਮੋੜ ਲਿਓ ਬਾਈ।
ਹਾਂਜੀ।
ਬਾਕੀ ਕੋਈ ਛੋਟੀ ਨਹੀਂ ਹੈਗੀ, ਹਾਈਟ ਚੰਗੀ ਹੈ।
ਮੱਥਾ ਮੁੱਥਾ ਦੇਖੋ ਬਾਈ, ਪੂਰੀ ਵਧੀਆ, ਕੰਨ ਕੁੰਨ ਪੂਰਾ ਵਧੀਆ, ਵਧੀਆ ਬਰੀਡ ਚ ਆ।
ਸਹੀ ਗੱਲ ਆ ਜੀ, ਹਾਂ ਫੁੱਲ ਬਰੀਡ ਚ ਆ ਬਾਈ।
ਹਾਂਜੀ ਹਾਂਜੀ
ਬਾਕੀ ਬੱਚੇ ਵੀ ਚੰਗੇ ਪਾਉਂਦੀ ਆ, ਬੱਚਾ ਵੀ ਵੱਛੀ ਆ ਨਾਲ, ਨਾਲ ਹੀ ਵੱਛੀ ਨੇ ਤਿਆਰ ਹੋ ਜਾਣਾ।
ਹਾਂਜੀ।
ਤੇ ਕੀ ਮੁੱਲ ਆ ਬਾਈ ਜੀ ਫਿਰ?
ਮੁੱਲ ਬਾਈ ਜੀ ਕਰਨ ਨੂੰ ਆਪਾਂ ਕੁਛ ਕਰੀ ਚੱਲੀਏ।
ਠੀਕ ਆ।
ਠੀਕ ਆ।
ਹਾਂਜੀ।
ਮੁੱਲ ਤਾਂ 1.10 ਕਰਦੇ ਆ।
ਠੀਕ ਆ ਜੀ।
ਤੇ ਆਪਾਂ ਦੇਣੀ ਆ ਜਿਹੜੀ ਇਹ 95,000 ਰੁਪਏ ਦੀ ਦੇਵਾਂਗੇ।
ਠੀਕ ਆ।
ਹਾਂਜੀ।
ਬਾਈ ਕਹਿੰਦੇ ਮੁੱਲ ਕਰਦੇ ਆ 1,10,000 ਰੁਪਏ।
ਹਾਂਜੀ ਹਾਂਜੀ।
ਤੇ 95,000 ਦੀ ਬਾਈ ਕਹਿੰਦੇ ਆਪਾਂ ਵੈੜ ਦੇ ਦਿਆਂਗੇ। ਬਾਕੀ ਬਾਈ ਲੇਵਾ ਨਾ ਫੀਟਿੰਗ ਵਾਲਾ, ਕੋਈ ਟੁੱਟਮਾ ਲੇਵਾ ਨਹੀਂ, ਚਾਹੇ ਕਰਮ ਵਾਲੀ 10 ਸੂਏ ਸੂਪੇ, ਇਹ ਨਹੀਂ ਹੈਗਾ ਟੁੱਟ ਜੂਗੀ, ਇਹਨੇ ਫਿਕਸ ਹਵਾਨੇ ਆਈ ਰਹਿਣਾ।
ਹਾਂਜੀ ਹਾਂਜੀ, ਹਜੇ ਤਾਂ ਤਿਆਰ ਹੋਣਾਗਾ, ਦੇਣੀ ਦੂਜਾ ਹਜੇ ਤਾਂ ਸੂਣ ਦਾ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ, ਪੂਰਾ ਵਧੀਆ ਤਿਆਰ ਹੋਣਾ।
ਠੀਕ ਆ ਬਾਈ। ਅੱਗੇ ਬਾਈ ਜੀ 2 ਨੰਬਰ ਤੇ ਜੀ।
ਹਾਂਜੀ, ਇਹ ਦੋ ਦੰਦ ਵੱਛੀ ਹੈ ਜੀ।
ਠੀਕ ਆ।
ਇਹ ਆਪ ਹੈਗੀ ਸੀਗੀ, ਆਪਾਂ ਮੰਨ ਕੇ ਚਲੋ ਪਹਿਲਾਂ ਲਿਆਉਣੇ ਹੁੰਦੇ ਆ ਕੱਚੀ।
ਠੀਕ ਆ।
ਨਹੀਂ, ਡੇਢ ਕੁ ਮਹੀਨਾ, 2 ਮਹੀਨੇ ਇਸ ਤਰ੍ਹਾਂ।
ਠੀਕ ਆ।
ਉਦੋਂ ਜੈ ਕੁਮਾਰ ਦੀ ਦੱਸੀ ਆ ਤੇ ਬੱਚਾ ਹੈਗਾ ਜਿਹੜਾ ਇਹਦਾ ਫੀਮੇਲ ਕਾਫ ਆ।
ਠੀਕ ਆ ਜੀ।
ਇਹ ਰੇਂਜਰ ਦੀ ਦੱਸੀ ਹੈ ਜੀ।
ਬੱਚਾ ਫੀਮੇਲ ਕਾਫ ਆ ਜਿਹੜੀ, ਇਹ ਰੇਂਜਰ ਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਬੱਚਾ ਬਹੁਤ ਚੰਗਾ ਹੈ ਨਾ?
ਹਾਂਜੀ, ਬੱਚਾ ਪੂਰਾ ਵਧੀਆ ਕੁਆਲਿਟੀ ਦਾ, ਮੱਥਾ ਮੁੱਥਾ ਬਹੁਤ ਸੋਹਣਾ ਹੈਗਾ, ਕੰਨ ਨਿੱਕਾ ਨਿੱਕਾ।
ਬਰੀਡ ਵਾਈਜ਼ ਬਹੁਤ ਚੰਗਾ। ਬਾਕੀ ਹਾਂਜੀ, ਬਾਕੀ ਆਪ ਵੀ ਬਹੁਤ ਚੰਗੀ ਆ ਹਨਾ?
ਹਾਂਜੀ, ਅਡਰ ਫਿਕਸ ਇਹਦਾ ਜੀ ਜਮਾ ਬਿਲਕੁਲ। ਦੋ ਦੰਦ ਵੈੜ ਆ।
ਠੀਕ ਆ ਜੀ।
ਮੂੰਹ ਮੱਥਾ ਦੇਖੋ ਤੁਸੀਂ, ਬਹੁਤ ਸੋਹਣਾ ਹੈਗਾ, ਦੇਖੋ।
ਲੈ ਇੱਕ ਕਮਾਲ ਦਾ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਹੈਗੀ।
ਬੋਦੀ ਬਾਦੀ ਦੇਖੋ, ਕੰਨ ਦੇਖੋ ਬਰੀਡ ਚ ਪੂਰਾ। ਹਾਂਜੀ ਹਾਂਜੀ,
ਜੇ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀ ਵੱਛੀ ਵੀ ਆ ਹਜੇ ਤਾਂ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ, ਤਾਹਾਂ ਤੱਕ ਖੁੱਚਾਂ ਤੋਂ ਇਹ ਨਹੀਂ ਹੈਗਾ ਵੀ ਲੌਂਕਣਾ ਲੇਵਾ।
ਦੇਖੋ ਬਈ,
ਲੈ ਬਾਈ ਸਿੰਘ
ਕੋਈ ਐ ਨਹੀਂ ਹੈਗਾ ਵੀ ਊਈਂ ਵੱਛੀ ਆ, ਪੂਰੀ ਵਧੀਆ ਬਰੀਡ ਦੀ ਵੱਛੀ ਹੈ।
ਸਹੀ ਗੱਲ ਆ ਜੀ।
ਹਾਂਜੀ
ਬਾਕੀ ਦੂਜੇ ਸੂਏ ਨੂੰ ਕੁਛ ਹੋਰ ਹੀ ਬਣਨਾ ਇਹਨੇ।
ਹਾਂਜੀ ਹਾਂਜੀ, ਦੋ ਦੰਦ ਆ ਜੀ ਇਹ।
ਹਾਂਜੀ। ਲੈ ਬਾਈ ਹਵਾਨਾ ਚੈੱਕ ਕਰ ਲਓ, ਬਹੁਤ ਕਮਾਲ ਦਾ ਉੱਚਾ ਲੇਵਾ ਗਾ, ਖੁੱਚਾਂ ਤੋਂ ਤਾਹਾਂ ਗਾ ਤੇ ਕੱਲਾ ਕੱਲਾ ਥਣ ਆ।
ਹਾਂਜੀ,
ਬਾਕੀ ਧਾਰ ਕਿਵੇਂ ਆ ਜੀ?
ਧਾਰ ਬਹੁਤ ਵਧੀਆ ਜੀ ਪੂਰੀ, ਚਾਰੇ ਥਣ ਇੱਕੋ ਜਿਹੇ ਆ ਜਮਾ।
ਠੀਕ ਆ। ਠੀਕ ਆ। ਜਿਹੜੀ ਆਪਾਂ ਪਹਿਲਾਂ ਦਿਖਾਈ ਸੀ ਉਹਦੀ ਕਿਵੇਂ?
ਉਹਦਾ ਵੀ ਇੱਕ ਨੰਬਰ ਆ ਜੀ ਜਮਾ, ਧਾਰ ਪੂਰੀ ਵਧੀਆ ਸੋਹਣੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂ ਜੀ ਐਸਟੀਮੇਟ ਜਾਂ?
ਦੁੱਧ ਦਾ ਐਸਟੀਮੇਟ ਜੀ 15 ਤਾਂ ਕਰ ਹੀ ਜਾਊ, 15 ਪਲੱਸ।
ਠੀਕ ਆ ਜੀ।
ਹਾਂਜੀ ਹਾਂਜੀ, ਬਰੀਡ ਦੇ ਹਿਸਾਬ ਨਾਲ ਦੁੱਧ ਦੇਣਾਗਾ।
ਠੀਕ ਆ ਬਈ ਬੱਚਾ।
ਹਾਂਜੀ ਹਾਂਜੀ, ਇਹਨੂੰ ਅੱਜ ਸਵੇਰ ਦੀ ਸੂਈ ਹੋਈ ਆ ਇਹ।
ਠੀਕ ਆ ਜੀ।
ਹਾਂਜੀ, ਜੇਰ ਉਹ ਪਈ ਹੈ ਜੀ, ਮਾੜਾ ਜਿਹਾ ਕਰੀ ਹਰਮ।
ਤੇ ਜੇਰ ਵਗੈਰਾ ਓਕੇ ਆ ਜੀ? ਠੀਕ ਆ। ਜੇਰ ਬਾਈ ਕੰਪਲੀਟ ਆ, ਜੇਰ ਆ ਪਈ ਆ ਬੱਠਲ ਚ, ਚੈੱਕ ਕਰ ਲਓ। ਤੇ ਇਹਦਾ ਜੀ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਜੋੜੇ ਦੀ ਕਰ ਦਾਂਗੇ ਜੀ।
ਠੀਕ ਆ, ਇਹ ਜੋੜੇ ਦੀ ਕਰੋਗੇ।
ਹਾਂਜੀ,
ਤੇ ਵੈਸੇ ਜੇ ਕੱਲੀ ਦਾ ਕਰਨਾ ਨਹੀਂਗਾ?
ਬਸ ਜੋੜੇ ਹੀ ਮਿਲ ਲੈ ਜੇ ਤਾਂ ਵਧੀਆ ਗੱਲ ਹੈ ਜੀ, ਜੋੜਾ ਦੇ ਦਾਂਗੇ ਇਕੱਠਾ।
ਠੀਕ ਆ। ਕੱਲਾ ਕੱਲਾ ਥਣ, ਨਿਖੜਮਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ ਵਾ।
ਹਾਂਜੀ,
ਬਾਕੀ ਠੰਡੀ ਸੀਲ ਆ ਵੀਰੇ?
ਠੰਡੀ ਸੀਲ ਪੂਰੀ ਵਧੀਆ ਜੀ, ਥੋੜਾ ਜਿਹਾ ਐ ਘਬਰਾ ਕਰ ਜਾਂਦੇ ਆ ਤਾਂ ਪੂਰੀ ਵਧੀਆ, ਐ ਕੋਈ ਉਹ ਨਹੀਂ, ਠੰਡੀ ਸੀਲ ਆ ਵਧੀਆ ਬੈੜ ਪੂਰੀ ਆ ਵੀ ਪੂਰੀ ਵਧੀਆ ਠੰਡੀ ਸੀਲ ਆ ਜੀ।
ਠੀਕ ਆ। ਕੈਮਰੇ ਤੇ ਜ਼ਰੂਰ ਜਾ ਕੇ ਆਉਂਦਾ। ਠੀਕ ਆ ਜੀ। ਬੱਚਾ ਇਹਦੇ ਮਗਰ ਵੱਸੀ ਆ, ਵੱਸੀ ਵੀ ਬਹੁਤ ਕੁਆਲਿਟੀ ਦਿੱਤੀ ਆ।
ਦੋ ਦੰਦ ਹੋ ਗਈ ਜੀ ਇਹ,
ਇਹਦਾ ਮੁੱਲ ਫਿਰ ਇਕੱਠਿਆਂ ਦੀ ਕਰ ਦੋਗੇ ਜੀ?
ਇਕੱਠੀਆਂ ਦੀ ਕਰ ਦਿੰਨੇ ਜੀ, ਇਹਨਾਂ ਦਾ ਦੱਸ ਹੀ ਦਿੰਨੇ ਆਪਾਂ, ਦੋਨਾਂ ਦਾ 1.20 ਹੈ ਜੀ।
ਠੀਕ ਆ ਜੀ। ਦੱਸ ਦਿਓ ਜੀ। 1,20,000 ਰੁਪਇਆ ਦੋਵਾਂ ਦੀ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਹੋ ਜਾਊਗਾ।
ਠੀਕ ਆ ਜੀ। ਠੀਕ ਆ।
ਤੇ ਅੱਗੇ ਇਹ ਲਾਸਟ ਵਾਲੀ ਆ ਜਿਹੜੀ ਜੀ, ਇਹ ਕਿੰਨਾ ਟਾਈਮ ਲੈਂਦੀ ਆ?
ਹਾਂਜੀ, ਇਹ ਬਾਈ ਜੀ ਮੰਨ ਕੇ ਚੱਲੋ ਕੱਢ ਜੂਗੀ ਆਪਣੇ 15 ਤੋਂ 20 ਦਿਨ ਤਾਂ ਆਰਾਮ ਨਾਲ ਹੀ ਕੱਢ ਜੂ, ਵੱਧ ਚਾਹੇ ਕੱਢ ਜੇ।
ਠੀਕ ਆ। ਸੂੰਦੀ ਪਲੂਣੀ ਆ ਜੀ ਇਹ ਵੀ?
ਹਾਂਜੀ, ਪਲੂਣ ਜੀ। ਇਹ ਦੋ ਦੰਦ ਹੋ ਚੁੱਕੀ ਹੈ ਜੀ।
ਠੀਕ ਆ, ਪਲੂ। ਠੀਕ ਆ।
ਹਾਂਜੀ, ਇਹ ਦੋ ਦੰਦ ਹੀ ਹੈ ਜੀ।
ਇਹ ਵੀ ਦੋ ਦੰਦੀ? ਠੀਕ ਆ।
ਹਾਂਜੀ, ਜੇ ਕਹੋ ਤਾਂ ਆਪਾਂ ਦਿਖਾ ਦਿੰਦੇ ਹਾਂ, ਕੋਸ਼ਿਸ਼ ਕਰ ਹਾਂ।
ਦਿਖਾਉਣਾ ਦਿਖਾ ਵੀ ਦਿਓ ਜੀ, ਕੋਸ਼ਿਸ਼ ਕਰ ਲਓ ਜੇ ਮਤਲਬ ਕਿ ਦਿਖਾ ਦੂਗੀ ਤਾਂ।
ਦੇਖੋ ਜੀ, ਪੂਰੇ ਆ ਖੀਰੇ ਆ ਜਮਾ ਬਿਲਕੁਲ।
ਸਹੀ ਗੱਲ ਆ ਜੀ, ਪਿਓਰ ਦੋ ਦੰਦ ਆ ਹਨਾ। ਜਮਾ ਕੱਚੀ ਖੀਰੀ ਆ ਗਈ, ਬਾਕੀ ਦੰਦ ਜਮਾ ਨਿੱਕੇ ਨਿੱਕੇ ਹੈਗੇ।
ਹਾਂਜੀ,
ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਬਹੁਤ ਪਿਆਰੀ ਆ। ਬੋਦੀ ਬਾਦੀ ਫੁੱਲ ਕਮਾਲ ਦੀ ਆ, ਛੋਟਾ ਛੋਟਾ ਕੰਨ, ਬਰੀਡ ਫੁੱਲ ਆ। ਖੋਲ ਲੈ ਬਾਈ ਇਹਨੂੰ ਵੀ, ਤੋੜ ਦੋ ਖੋਲ ਕੇ। ਕਿੰਨਾ ਕੁ ਪਾ ਦੂ ਜੀ ਬੱਸੀ ਦੀ, ਜਿਵੇਂ ਚਮਕ ਚਮਕਾ ਸਰੀਰ ਕੱਦ ਕਾਠ?
ਬੱਚੀ ਬਾਈ ਜੀ ਹਜੇ ਤਾਂ ਬਣਨੀ ਆ ਬਹੁਤ ਆ, ਹੁਣੀ ਬਹੁਤ ਵਧੀਆ ਲਿਓਟੀ ਆ ਥੱਲੇ ਦੇਖੋ ਤੁਸੀਂ, ਥਣ ਥੁਣ ਵਾਇਆ ਕੱਲਾ ਕੱਲਾ ਪਿਆ।
ਠੀਕ ਹੈ ਜੀ। ਹਜੇ ਕਿੰਨੇ ਕੁ ਦਿਨ ਮਤਲਬ ਕਿ ਲੈਂਦੀ ਹੈ ਜੀ?
20 ਤੋਂ 25 ਦਿਨ ਤੱਕ ਕੱਢੂਗੀ ਜੀ ਇਹ।
ਠੀਕ ਆ।
ਹਾਂਜੀ ਹਾਂਜੀ
ਬਾਕੀ ਅੱਡਰ ਦੀ ਸਫਾਈ ਬਹੁਤ ਆ ਹਨਾ ਜੀ।
ਹਾਂਜੀ ਹਾਂਜੀ, ਸਫਾਈ ਬਹੁਤ ਆ ਵੀਰੇ।
ਸਫਾਈ ਬਾਈ ਚੈੱਕ ਕਰ ਲਓ, ਬਾਕੀ ਕੱਦ ਚੈੱਕ ਕਰ ਲਓ, ਬਰੀਡ ਚੰਗੀ ਹੈਗੀ।
ਹਾਂਜੀ, ਕੋਈ ਹਾਈਟ ਨਹੀਂ ਆਏ ਹੈਗੀ ਆ, ਛੋਟੀ ਆ, ਪੂਰੀ ਵਧੀਆ ਹਾਈਟ ਆ।
ਹਾਂ, ਛੋਟੀ ਨਹੀਂ, ਸਹੀ ਗੱਲ ਆ ਜੀ।
ਕੋਈ ਆਮ ਐ ਕਹਿ ਦਈਏ ਵੀ ਛੋਟੀ ਜਰਸੀ ਆ, ਛੋਟੀ ਵਾਲਾ ਕੰਮ ਨਹੀਂ।
ਲਓ ਬਈ ਥਣ ਚੈੱਕ ਕਰਾ ਦੇਣਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਗਾ। ਤੇ ਕਿੰਨਾ ਕੁ ਦੁੱਧ ਪਾ ਦੂ ਜੀ ਇਹ?
ਦੁੱਧ ਇਹ ਵੀ ਚੱਲੂ ਜੀ ਬੱਚੀ ਉਮਰ ਦੇ ਹਿਸਾਬ ਨਾਲ ਵੀ ਤੇ 15 ਪਲੱਸ ਤਾਂ ਕਰੀ ਜਾਊ ਜੀ।
ਠੀਕ ਆ।
ਹਾਂਜੀ ਹਾਂਜੀ,
ਬਾਈ ਕਹਿੰਦੇ 15 ਪਲੱਸ ਦੁੱਧ ਇਹਨੂੰ ਵੀ ਪਾਉਣਾ ਚਾਹੀਦਾ।
ਆਰਾਮ ਨਾਲ ਵਧੀਆ ਕਰੂ ਜੀ। ਐਵੇਂ ਕਹਾਉਣ ਨੂੰ ਕਹੀ ਚਲੋ 20 ਕਹੀ ਚੱਲ ਗਏ, ਉਹਦਾ ਕੋਈ ਉਹ ਨਹੀਂ। ਮੱਥਾ ਮੁੱਥਾ ਬਹੁਤ ਸੋਹਣਾ।
ਬਾਕੀ ਇੱਧਰਲੀਆਂ ਜਰਸੀਆਂ ਪੰਜਾਬ ਵਾਲੀਆਂ ਜਰਸੀਆਂ ਜੀ ਹਨਾ,
ਹਾਂਜੀ ਹਾਂਜੀ, ਆ ਮੂੰਹ ਮੱਥਾ ਦੇਖੋ ਬਰੀਡ।
ਬਹੁਤ ਬਰੀਡ ਆ। ਸਹੀ ਗੱਲ ਆ ਜੀ।
ਹਾਂਜੀ, ਐ ਠੰਡੀਆਂ ਨੇ, ਕੋਈ ਉਹ ਨਹੀਂ,
ਲੈ ਫੇਸਬੁੱਕ ਚੈੱਕ ਕਰ ਲਓ। ਬਾਕੀ ਹਜੇ ਜੇ ਆਪਾਂ ਊਂ ਹਿਸਾਬ ਲਾਈਏ ਤਾਂ ਹਜੇ ਬੱਸੀਆਂ ਹੀ ਆ।
ਬੱਚੀਆਂ ਹੀ ਆ ਜੀ।
ਹਾਂਜੀ, ਦੋ ਦੋ ਦੰਦ ਤਾਂ ਵਿੱਚ ਆਪਾਂ ਲਾਈਏ ਨਾ।
ਤੇ ਅੱਗੇ ਦੇਖੋ ਪੂਰਾ ਵਧੀਆ ਅੱਗੇ ਨੂੰ ਹੈਗੀ ਹੈ ਜੜ ਲੇਵੇ ਦੀ, ਪੂਰਾ ਵਧੀਆ ਅੱਗੇ ਨੂੰ ਗਿੱਠ ਲੇਵਾ ਅੱਗੇ ਨੂੰ ਆ।
ਸਹੀ ਗੱਲ ਆ ਜੀ। ਜਿੰਨਾ ਮਗਰ ਨਾ ਉਨਾ ਹੀ ਮੂੰਹ ਨੂੰ ਬਹੁਤ ਚੰਗਾ ਗਾ।
ਹਾਂਜੀ ਹਾਂਜੀ ਹਾਂਜੀ, ਚੰਗਾ।
ਇੱਕੋ ਜਿਹੇ ਥਣ ਆ, ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗੇ ਹੋਏ ਆ।
ਹਾਂਜੀ,
ਤੇ ਮੁੱਲ ਦੋਵਾਂ ਦੀ 1.10 ਆ ਜੀ, 1.20 ਦੋਵਾਂ ਦੀ।
ਦੋਵਾਂ 1.20 ਜੀ। ਹਾਂਜੀ, ਮਾਨ ਤਾਨ ਹੋ ਜਾਊਗਾ, ਬਾਕੀ ਜਾਇਜ਼ ਜਿਹਾ ਮੁੱਲ ਕਰਿਆ ਆਪਾਂ, ਕੋਈ ਬਾਹਲਾ ਉਹ ਨਹੀਂ।
ਠੀਕ ਆ, ਠੀਕ ਆ। ਜੇ ਮਤਲਬ ਕਿ ਕੋਈ ਕੱਲੀ ਕੱਲੀ ਨੂੰ ਵੀ ਖਰੀਦਣ ਦਾ ਚਾਹਵਾਨ ਹੋਵੇ ਤਾਂ ਵੀ ਦੇ ਦੋਗੇ ਜੀ?
ਹਾਂਜੀ, ਕਰ ਲਾਂਗੇ ਕੋਈ ਉਹ ਜਿਹਾ ਕਰ।
ਠੀਕ ਆ ਜੀ। ਤੇ ਨਗ ਸੀਗੇ ਜੀ ਬਾਈ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂਜੀ।
ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।